ਕਨੇਡਾ ਇਮੀਗ੍ਰੇਸ਼ਨ ਵਿੱਚ ਤਿੰਨ ਵੱਡੇ ਬਦਲਾਵ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕਨੇਡਾ ਦੇ ਨਵੇਂ ਬਣੇ ਪ੍ਰਧਾਨ ਮੰਤਰੀ ਮਾਰਕ ਕਰਨੀ ਅਤੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਤਿੰਨ ਮਹੱਤਵਪੂਰਨ ਐਲਾਨ ਕੀਤੇ ਗਏ ਹਨ, ਜੋ ਇੰਟਰਨੈਸ਼ਨਲ ਸਟੂਡੈਂਟ, ਵਿਜ਼ਟਰ ਅਤੇ ਪੀਆਰ ਚਾਹਵਾਨਾਂ ਨੂੰ ਸਿੱਧਾ ਪ੍ਰਭਾਵਿਤ ਕਰਦੇ ਹਨ। ਆਓ ਵਿਸਤਾਰ ਦੇ ਨਾਲ ਜਾਣਦੇ ਹਾਂ ਕਿ ਕਿਹੜੇ-ਕਿਹੜੇ ਤਿੰਨ ਇਹਨਾਂ ਦੇ ਵੱਲੋਂ ਜਿਹੜੇ ਬਦਲਾਵ ਜਿਹੜੇ ਕੀਤੇ ਗਏ ਨੇ। ਤਾਂ ਸਭ ਤੋਂ ਪਹਿਲਾਂ ਬਦਲਾਵ ਦੀ ਗੱਲ ਕਰ ਲਈਏ ਜੀ, ਸੁਪਰ ਵੀਜ਼ਾ। ਸੁਪਰ ਵੀਜ਼ੇ ਦੇ ਵਿੱਚ ਕਿਸ ਤਰ੍ਹਾਂ ਦੀ ਰਾਹਤ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ? ਤਾਂ ਜਿਹੜੀ ਪੁਰਾਣੀ ਸਰਕਾਰ ਸੀ ਪਹਿਲਾਂ ਟਰੂਡੋ ਦੀ, ਉਹਨਾਂ ਨੇ ਜਿਹੜੇ ਸੁਪਰ ਵੀਜ਼ੇ ਸੀਗੇ ਉਹ ਬੰਦ ਕਰਨ ਦੀ ਘੋਸ਼ਣਾ ਕਰ ਦਿੱਤੀ ਸੀ, ਪਰ ਜਿਹੜੀ ਨਵੀਂ ਸਰਕਾਰ ਆਈ ਹੈ ਇਸ ਨੇ ਇਸ ਨੂੰ ਉਸੇ ਤਰੀਕੇ ਦੇ ਨਾਲ ਜਾਰੀ ਰੱਖਣ ਦਾ ਐਲਾਨ ਜਿਹੜਾ ਹੈ ਉਹ ਕਰ ਲਿਆ ਹੈ। ਤੇ ਐਪਲੀਕੇਸ਼ਨਾਂ ਦੀ ਸੀਮਾ ਜਿਹੜੀ ਹੈ ਉਹ ਦਸ ਹਜ਼ਾਰ ਤੋਂ ਵਧਾ ਕੇ ਪੱਚੀ ਹਜ਼ਾਰ ਕਰ ਦਿੱਤੀ। ਜਿੱਥੇ ਪਹਿਲਾਂ ਦਸ ਹਜ਼ਾਰ ਸੀ, ਉੱਥੇ ਹੁਣ ਪੱਚੀ ਹਜ਼ਾਰ ਜਿਹੜੀ ਹੈ ਕਰ ਦਿੱਤੀ ਗਈ ਹੈ। ਕਨੇਡਾ ਦੇ ਪੀਆਰ ਸਿਟੀਜ਼ਨ ਹੁਣ ਆਪਣੇ ਮਾਤਾ ਪਿਤਾ, ਦਾਦਾ ਦਾਦੀ ਨੂੰ ਦੋ ਹਜ਼ਾਰ ਪੱਚੀ ਛੱਬੀ ਵਿੱਚ ਆਸਾਨੀ ਦੇ ਨਾਲ ਬੁਲਾ ਸਕਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਨਹੀਂ ਕਰਨਾ ਪੈਣਾ। ਦੂਜਾ ਸਭ ਤੋਂ ਵੱਡਾ ਜਿਹੜਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ, ਐਲਐਮਆਈ ਦੇ ਉੱਪਰ ਕੀਤਾ ਗਿਆ। ਐਲਐਮਆਈ ਦਾ ਮਤਲਬ ਹੁੰਦਾ ਹੈ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ ਇਹਦੇ ਪੰਜਾਹ ਨੰਬਰ ਮਿਲਦੇ ਨੇ ਜਦੋਂ ਤੁਸੀਂ ਕਨੇਡਾ ਦੇ ਵਿੱਚ ਕੰਮ ਕਰਦੇ ਹੋ, ਤਾਂ ਇਹਦੇ ਪੰਜਾਹ ਨੰਬਰ ਜਿਹੜੇ ਪੀਆਰ ਦੇ ਸਮੇਂ ਕੰਮ ਆਉਂਦੇ ਨੇ। ਤਾਂ ਪਹਿਲਾਂ ਐਲਐਮਆਈ ਆਧਾਰਿਤ ਵਰਕ ਪਰਮਿਟ ਧਾਰਕਾਂ ਨੂੰ ਪੀਆਰ ਲਈ ਪੰਜਾਹ ਅਧਿਕ ਨੰਬਰ ਮਿਲਦੇ ਸਨ, ਪਰ ਨਵੀਂ ਸਰਕਾਰ ਨੇ ਇਸ ਨੂੰ ਖਤਮ ਕਰ ਦਿੱਤਾ ਹੈ। ਇਸ ਕਦਮ ਨੂੰ ਐਲਐਮਆਈ ਦੀ ਦੁਰਵਰਤੋਂ, ਫਰਾਡ ਰੋਕਣ ਲਈ ਕੀਤਾ ਗਿਆ ਹੈ। ਹੁਣ ਕੇਵਲ ਉਹੀ ਲੋਕ ਪੀਆਰ ਅਰਜ਼ੀ ਦੇ ਸਕਣਗੇ ਜਿਨ੍ਹਾਂ ਦਾ ਐਲਐਮਆਈ ਅਸਲੀ ਨੌਕਰੀ ਲਈ ਹੋਵੇਗਾ। ਤੀਜੇ ਐਲਾਨ ਦੇ ਵੱਲ ਵਧੀਏ ਜੀ। ਤੀਜਾ ਐਲਾਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ, ਤਾਂ ਵਿਜ਼ਟਰ ਵੀਜ਼ੇ ਲਈ ਬਹੁਤ ਸੋਹਣਾ ਜਿਹੜਾ ਐਲਾਨ ਇੱਥੇ ਦੇਖਣ ਨੂੰ ਮਿਲਦਾ ਹੈ। ਬਹੁਤ ਜ਼ਿਆਦਾ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇਖਣ ਨੂੰ ਇੱਥੇ ਮਿਲ ਰਹੀਆਂ ਨੇ। ਕਨੇਡਾ ਦੇ ਸਥਾਈ ਨਿਵਾਸੀ ਪੀਆਰ ਸਿਟੀਜ਼ਨ ਨੂੰ ਹੁਣ ਭੈਣ ਭਰਾ ਨੂੰ ਬੜੀ ਆਸਾਨੀ ਦੇ ਨਾਲ ਇਹ ਬੁਲਾ ਸਕਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪੈਣਾ। ਪਹਿਲਾਂ ਵਿਜ਼ਟਰ ਵੀਜ਼ੇ ਦੀ ਪ੍ਰਕਿਰਿਆ ਬਹੁਤ ਜ਼ਿਆਦਾ ਸਖਤ ਸੀਗੀ, ਪਰ ਹੁਣ ਇਹਨਾਂ ਨੂੰ ਬਦਲ ਦਿੱਤਾ ਗਿਆ ਤੇ ਬੜਾ ਆਸਾਨ ਬਣਾ ਦਿੱਤਾ ਗਿਆ। ਤੁਸੀਂ ਆਪਣੇ ਭੈਣ ਭਰਾ, ਕਿਸੇ ਵੀ ਰਿਸ਼ਤੇਦਾਰ ਨੂੰ ਬੜੀ ਆਸਾਨੀ ਦੇ ਨਾਲ ਕਨੇਡਾ ਦੇ ਵਿੱਚ ਬੁਲਾ ਸਕਦੇ ਹੋ। ਹੁਣ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪੈਣਾ। ਸਰਕਾਰ ਦੇ ਵੱਲੋਂ ਕਾਫੀ ਵੱਡੇ ਜਿਹੜੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਐਲਾਨ ਜਿਹੜੇ ਨੇ ਕੀਤੇ ਜਾ ਸਕਦੇ ਨੇ। ਐਲਐਮਆਈ ਦੇ ਉੱਪਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ, ਕਿਉਂਕਿ ਲੋਕਾਂ ਨੇ ਇਸ ਨੂੰ ਉੱਥੇ ਜਾ ਕੇ ਬਿਜ਼ਨਸ ਬਣਾ ਲਿਆ ਤੇ ਬਿਜ਼ਨਸ ਜਦੋਂ ਕੋਈ ਚੀਜ਼ ਬਣ ਜਾਂਦੀ ਹੈ ਤਾਂ ਫਿਰ ਸਰਕਾਰ ਨੂੰ ਇਸ ਦਾ ਲੋਕਾਂ ਦੇ ਪ੍ਰਤੀ ਜਿਹੜਾ ਹੈ ਰੁਝਾਨ ਵੱਧਦਾ ਨਜ਼ਰ ਆਇਆ ਤੇ ਲੋਕਾਂ ਦੇ ਵੱਲੋਂ ਜਦੋਂ ਫਰਾਡ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਰਕਾਰ ਵੱਲੋਂ ਇਹ ਚੀਜ਼ਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਕੋਈ ਵੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਨਵੀਂ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਸ ਲਈ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ।